ਇਹ ਦੇਖੋ, ਇਹ ਹੇਅਰ ਸਟਾਈਲਿੰਗ ਜੈਲ ਹੈ, ਇੱਕ ਸੌ ਤੀਹ ਰੁਪਏ ਐਮ ਆਰ ਪੀ, ਪੰਜ ਰੁਪਏ ਦਾ ਪੀਸ ਪੈਣਾ।
ਓਕੇ।
ਬਲੈਕਬੈਰੀ ਦਾ ਹੇਅਰ ਸਟਾਈਲਿੰਗ ਜੈਲ। ਇਹ ਦੇਖੋ, ਇਹ ਡੀਓ ਆ ਗਿਆ ਪੋਲੋ ਦਾ, ਢਾਈ ਸੌ ਰੁਪਏ ਐਮ ਆਰ ਪੀ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ ਵੀਰੇ।
ਚਾਲੀ ਰੁਪਏ ਦਾ ਪੀਸ।
ਸਿਰਫ
ਸਿਰਫ ਚਾਲੀ ਰੁਪਏ ਦਾ ਪੀਸ, ਢਾਈ ਸੌ ਰੁਪਏ ਐਮ ਆਰ ਪੀ, ਹਨਾ? ਲੋਸ਼ਨ ਚੈੱਕ ਕਰੋ ਸਰਦੀ 'ਚ।
ਹਾਂਜੀ ਵੀਰੇ।
ਇਹ ਨੀਵੀਆ ਦਾ ਮਾਲ ਹੈ, ਪੰਜਾਹ ਪਰਸੈਂਟ ਲੈਸ ਮਿਲੇਗੀ ਤੁਹਾਨੂੰ ਨੀਵੀਆ ਤੇ। ਇਹ ਦੇਖੋ, ਕੇ ਐਫ ਦਾ ਡੀਓ ਹੈ।
ਹਾਂਜੀ ਵੀਰੇ।
ਠੀਕ ਹੈ ਜੀ, ਫਰੈਸ਼ ਰੇਟ ਦਾ ਮਾਲ ਹੋਏਗਾ।
ਹਾਂਜੀ।
ਕਿੰਨੇ ਦਾ ਪੈਣਾ? ਚਾਲੀ ਰੁਪਏ ਦਾ ਪੀਸ ਹੈ, ਦੋ ਸੌ ਰੁਪਏ ਐਮ ਆਰ ਪੀ।
ਪੰਜਾਹ ਪਰਸੈਂਟ।
ਪੰਜਾਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫੇਰ ਅੱਜ ਆਏ ਫੀਲਡਾਂ ਸਾਗਰ ਕੋਲੇ, ਸਮਾਨ ਆਇਆ ਹੋਰ ਨਵਾਂ। ਕੰਪਨੀ ਦਾ ਸਮਾਨ ਤੇ ਰੇਟ ਤੁਹਾਨੂੰ ਪਤਾ ਹੀ ਨੇ, ਪੰਜਾਹ ਪਰਸੈਂਟ ਦਾ ਡਿਸਕਾਊਂਟ ਪੱਕਾ ਹੀ ਹੁੰਦਾ। ਵੀਡੀਓ ਨਾਲ ਬਣੇ ਰਹੋ, ਆਜੋ ਜੀ। ਹਾਂਜੀ ਸਾਗਰ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਆ?
ਤੇ ਬਹੁਤ ਵਧੀਆ ਆਸ਼ੀਰਵਾਦ ਆ ਤੁਹਾਡਾ। ਅੱਜ ਫੇਰ ਤੁਹਾਡੇ ਸਾਹਮਣੇ ਘੈਂਟ ਘੈਂਟ ਚੀਜ਼ਾਂ ਲੈ ਕੇ ਆਏ ਆ। ਔਰ ਤੁਹਾਨੂੰ ਪਤਾ ਸਰਦੀ ਹੈ, ਹਨਾ? ਲੋਸ਼ਨ ਚੈੱਕ ਕਰੋ ਸਰਦੀ 'ਚ।
ਹਾਂਜੀ ਬਾਈ।
ਇਹ ਨੀਵੀਆ ਦਾ ਮਾਲ ਹੈ, ਪੰਜਾਹ ਪਰਸੈਂਟ ਲੈਸ ਮਿਲੇਗੀ ਤੁਹਾਨੂੰ ਨੀਵੀਆ ਤੇ।
ਪੰਜਾਹ ਪਰਸੈਂਟ।
ਪੰਜਾਹ ਪਰਸੈਂਟ ਲੈਸ ਨੀਵੀਆ। ਆਹ ਦੇਖੋ, ਪੰਜਾਹ ਪਰਸੈਂਟ ਲੈਸ ਮਿਲੇਗੀ ਤੁਹਾਨੂੰ ਨੀਵੀਆ ਤੇ, ਜਿੰਨਾ ਮਰਜ਼ੀ ਮਾਲ ਚੱਕੋ ਆਪਣੇ ਕੋਲ। ਆਹ ਦੇਖ ਲਓ, ਢੇਰ ਲੱਗਾ ਪਿਆ, ਹਨਾ?
ਹੂੰ ਇਹ ਤਾਂ
ਇਹ ਦੇਖੋ, ਇਹ ਹੇਅਰ ਸਟਾਈਲਿੰਗ ਜੈਲ ਹੈ, ਇੱਕ ਸੌ ਤੀਹ ਰੁਪਏ ਐਮ ਆਰ ਪੀ, ਪੰਜ ਰੁਪਏ ਦਾ ਪੀਸ ਪੈਣਾ।
ਓਕੇ ਵੀਰੇ।
ਬਲੈਕਬੈਰੀ ਦਾ ਹੇਅਰ ਸਟਾਈਲਿੰਗ ਜੈਲ। ਇਹ ਚੈੱਕ ਕਰੋ, ਡੀਓ ਬਹੁਤ ਆਇਆ ਆਪਣੇ ਕੋਲ। ਇਹ ਦੇਖੋ, ਕੇ ਐਫ ਦਾ ਡੀਓ ਹੈ।
ਹਾਂਜੀ ਵੀਰੇ।
ਠੀਕ ਹੈ ਜੀ, ਫਰੈਸ਼ ਰੇਟ ਦਾ ਮਾਲ ਹੋਏਗਾ। ਕਿੰਨੇ ਦਾ ਪੈਣਾ?
ਹਾਂਜੀ।
ਚਾਲੀ ਰੁਪਏ ਦਾ ਪੀਸ ਹੈ, ਦੋ ਸੌ ਰੁਪਏ ਐਮ ਆਰ ਪੀ। ਇਹ ਡੀਓ ਆ ਗਿਆ ਪੋਲੋ ਦਾ, ਢਾਈ ਸੌ ਰੁਪਏ ਐਮ ਆਰ ਪੀ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ ਵੀਰੇ।
ਚਾਲੀ ਰੁਪਏ ਦਾ ਪੀਸ।
ਸਿਰਫ
ਸਿਰਫ ਚਾਲੀ ਰੁਪਏ ਦਾ ਪੀਸ, ਢਾਈ ਸੌ ਰੁਪਏ ਐਮ ਆਰ ਪੀ। ਠੀਕ ਹੈ ਜੀ, ਤੁਹਾਨੂੰ ਆਨੇ ਆ।
ਓਕੇ ਵੀਰੇ।
ਆਹ ਦੇਖੋ, ਆ ਹੁਣੀ ਸ਼ੈਡੋ ਆਈ ਹੈ। ਅੰਦਰ ਥੋੜਾ ਜਿਹਾ ਨਾ ਰਸ਼ ਹੈ, ਤਾਂ ਕਰਕੇ ਮੈਂ ਕਿਹਾ ਇੱਥੇ ਹੀ ਸੌਦੇ ਦਿਖਾ ਦਈਏ। ਇਹ ਤੁਹਾਨੂੰ ਬਲਸ਼ਰ ਦਿਖਾਣੇ ਆ। ਜਿਹੜੀਆਂ ਚੀਜ਼ਾਂ ਅਸੀਂ ਦਿਖਾਵਾਂਗੇ ਤੁਹਾਨੂੰ ਬਾਜ਼ਾਰੋਂ ਸਟੋਰ ਤੋਂ ਥੱਲੇ ਨਹੀਂ ਮਿਲਣੀ।
ਓਕੇ ਵੀਰੇ।
ਆਹ ਦੇਖੋ, ਇਹ ਹੈਗੇ ਆ ਲਿਕੁਇਡ ਬਲਸ਼ਰ,
ਓਕੇ ਬਾਈ।
ਜੈਲੀ ਬਲਸ਼ਰ। ਇਹ ਚੈੱਕ ਕਰੋ ਜਰਾ, ਇਹ ਲਿਕੁਇਡ ਬਲਸ਼ਰ ਹੈ, ਲਿਪ ਐਂਡ ਚੀਕ ਹੈ,
ਓਕੇ ਵੀਰੇ।
ਹਨਾ? ਇਹ ਚੈੱਕ ਕਰੋ, ਇਹ ਹੈਗੇ ਨੇ ਬਲਸ਼ਰ ਲਿਕੁਇਡ, ਸਹੀ ਹੈ।
ਹਾਂ, ਕੀ ਹਿਸਾਬ ਕਿਤਾਬ ਇਹਨਾਂ ਦਾ?
ਇਹ ਤੁਹਾਨੂੰ ਸਿਰਫ ਸੌ ਰੁਪਏ ਦਾ ਪੈਣਾ, ਬਾਜ਼ਾਰੋਂ ਤੁਸੀਂ ਸਟੋਰ ਤੋਂ ਲਓਗੇ ਪੰਜ ਸੌ ਰੁਪਏ ਦਾ ਪੀਸ ਹੈ।
ਬੱਲੇ।
ਔਰ ਕੰਪਨੀ ਦਾ ਮਾਲ ਹੋਏਗਾ, ਸਭ ਤੋਂ ਵੱਡੀ ਗੱਲ, ਹਨਾ?
ਓਕੇ ਵੀਰੇ।
ਇਹ ਚੈੱਕ ਕਰੋ, ਕੰਪਨੀ ਦਾ ਮਾਲ ਹੈ। ਕਿੰਨੇ ਦਾ ਪੈਣਾ? ਸੌ ਰੁਪਏ ਦਾ।
ਓਕੇ ਵੀਰੇ।
ਤਿੰਨ ਸੌ ਰੁਪਈਆ ਦੇ ਤੇ ਐਮ ਆਰ ਪੀ ਹੈ।
ਓਕੇ ਬਾਈ, ਓਕੇ।
ਇੱਕ ਤੁਹਾਨੂੰ ਜੈਲੀ ਬਲਸ਼ਰ ਦਿੰਨੇ ਆ, ਜੈਲੀ ਬਲਸ਼ਰ ਜੈਲ ਬੇਸ ਹੁੰਦਾ ਹੈ,
ਉਹੀ। ਹਾਂਜੀ।
ਜੈਲ ਬੇਸ ਹੁੰਦਾ ਸਾਰਾ ਜੈਲੀ ਬਲਸ਼ਰ। ਇਹ ਦੇਖੋ, ਪੂਰਾ ਸੀਲਡ ਹੈ, ਕੰਪਨੀ ਦਾ ਪੀਸ ਹੈ, ਹਨਾ?
ਹਾਂਜੀ ਬਾਈ।
ਇਹ ਚੈੱਕ ਕਰੋ, ਇਸ਼ਕ ਹੋ ਜਾਏਗਾ ਤੁਹਾਨੂੰ। ਸਾਡੇ ਕੋਲ ਸੌਦੇ ਇਦਾਂ ਦੇ ਹੁੰਦੇ ਆ ਮਾਰਕੀਟ ਤੋਂ ਬਹੁਤ ਘੱਟ ਪ੍ਰਾਈਸ ਤੇ।
ਹਾਂ, ਇਹ ਤਾਂ ਹੈ ਬਈ।
ਇਹ
ਪੈਕਿੰਗ ਹੀ ਤਗੜੀ ਕਰਦੇ।
ਇਹ ਦੇਖੋ ਜੀ, ਆਓ ਅੱਗੇ ਆਓ ਥੋੜਾ ਜਿਹਾ। ਆਪਾਂ ਬਲਸ਼ਰ ਕੱਢਿਆ, ਅੰਦਰ ਵੀ ਸੀਲਡ ਹੈ,
ਹਾਂਜੀ। ਓਕੇ ਵੀਰੇ।
ਅੰਦਰ ਵੀ ਸੀਲਡ ਹੈ ਸਾਰਾ ਬਲਸ਼ਰ। ਇਹ ਦੇਖੋ, ਪੂਰੀ ਫਰੈਸ਼ ਪੈਕਿੰਗ।
ਓਕੇ ਵੀਰੇ।
ਇਹ ਹੈਗਾ ਜੈਲੀ ਸਕਰਬ,
ਕਿੰਨੇ ਦਾ ਹੈ?
ਸਿਰਫ ਸੌ ਰੁਪਏ ਦਾ,
ਸੇਮ ਪੰਜ ਸੌ ਵਾਲਾ?
ਸਿਰਫ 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 ਸੌ ਰੁਪਏ ਦਾ ਪੀਸ।
ਓਕੇ ਵੀਰੇ।
ਇਹ ਦੇਖੋ, ਇਹ ਬਲਸ਼ਰ ਹੈ, ਜੈਲੀ ਬਲਸ਼ਰ।
ਠੀਕ।
ਤੁਸੀਂ ਇੱਦਾਂ ਹੀ ਟੱਚ ਕਰਨਾ, ਪੂਰਾ ਫੇਸ ਬਲਸ਼ ਹੋ ਜਾਏਗਾ ਤੁਹਾਡਾ।
ਐਮ ਆਰ ਪੀ ਕੀ ਹੈ? ਤੇ ਉਹੀ ਹੈ ਸੇਮ?
ਐਮ ਆਰ ਪੀ ਸੌ ਰੁਪਏ, ਉਹ ਸੌਰੀ ਤਿੰਨ ਸੌ ਰੁਪਏ ਐਮ ਆਰ ਪੀ, ਸੌ ਰੁਪਏ ਦਾ ਪੀਸ।
ਇਹ ਤਾਂ ਸੌ ਰੁਪਏ ਆ।
ਠੀਕ ਹੋ ਗਿਆ।
ਹੂੰ ਹੂੰ
ਇਹ ਦੇਖੋ, ਇਹ ਸਾਰਾ ਮਾਲ ਆਇਆ ਹੋਇਆ। ਇਹ ਨੀਵੀਆ ਦਾ ਮਾਲ ਹੈ, ਆਨਲਾਈਨ ਵਾਲਾ। ਆ ਦੇਖੋ, ਪੰਜਾਹ ਪਰਸੈਂਟ ਲੈਸ ਨੀਵੀਆ ਦੇ।
ਹੂੰ ਓਕੇ ਵੀਰੇ।
ਠੀਕ ਹੋ ਗਿਆ।
ਇਹ ਤਾਂ ਖਾ ਦਿੱਤਾ ਆਪਾਂ ਨੂੰ।
ਇਹ ਹੇਅਰ ਰਿਮੂਵਰ ਕਰੀਮ ਹੈ, ਅੱਸੀ ਰੁਪਏ ਐਮ ਆਰ ਪੀ ਹੈ ਪਰ ਪੀਸ ਤੇ, ਅੱਠ ਰੁਪਏ ਦਾ ਪੀਸ ਹੈ ਅੱਸੀ ਵਾਲਾ,
ਓਕੇ। ਬੱਲੇ।
ਅੱਸੀ ਵਾਲਾ ਅੱਠ ਰੁਪਏ ਦਾ ਪੀਸ ਹੈ, ਇੱਕ ਨਾਲ ਦਸ ਫ੍ਰੀ। ਚੱਕੋ,
ਓਕੇ ਵੀਰੇ।
ਇਹ ਸਾਰਾ ਮਾਲ ਆਇਆ ਹੋਇਆ। ਇਹ ਦੇਖੋ, ਮਾਲ ਅਜੇ ਖੁੱਲਦਾ ਹੀ ਨਹੀਂ ਪਿਆ, ਨਾਲ ਨਾਲ ਖੋਲੀ ਜਾਂਦੇ, ਤੁਹਾਨੂੰ ਦਿਖਾਈ ਜਾਂਦੇ ਆ। ਇਹ ਨੇਲਸ ਹੈ, ਚਾਲੀ ਰੁਪਏ ਦੇ ਨੇਲਸ ਹੈ।
ਓਕੇ ਵੀਰੇ।
ਚੈੱਕ ਕਰੋ, ਪੂਰੇ ਕੈਮਰਾ ਮਾਰੋ, ਚਾਲੀ ਰੁਪਏ ਦੇ ਨੇਲਸ ਹੈ।
ਓਕੇ ਬਾਈ।
ਔਰ ਤੁਸੀਂ ਕਿੰਨੇ ਦਾ ਵੇਚਣਾ? ਸੌ ਰੁਪਏ ਦਾ ਪੀਸ। ਸਹੀ ਹੋ ਗਏ।
ਹਾਂਜੀ।
ਸਾਰੇ ਅਲੱਗ-ਅਲੱਗ ਨੇਲਸ ਹੈ।